ਕੰਮ ਇੰਨੀ ਛੇਤੀ ਨਹੀਂ ਮਿਲਦੇ। ਮੇਰੀ ਗੱਲ ਸੁਣ, ਤੂੰ ਜਾਂ ਉਹਨਾਂ ਦੀ ਜਾ ਕੇ ਮਿੰਨਤ ਕਰ ਲੈ।
ਮੈਂ ਨਹੀਂ ਮਿੰਨਤਾਂ ਮੁੰਨਤਾਂ ਕਰਨੀਆਂ, ਮੇਰੀ ਵੀ ਤਾਂ ਕੋਈ ਇੱਜ਼ਤ ਆ।
ਇਦਾਂ ਦੀ ਇੱਜ਼ਤ ਕਿਹੜੀ ਜਿਹੜੀ ਹੁਣ ਤੇਰੇ ਕੋਲ ਪੈਸੇ ਹੈ ਨਹੀਂ, ਤੂੰ ਮੰਗਦਾ ਫਿਰਦਾ।
ਦੇਖ, ਰੱਬ ਨੇ ਨਾ ਸਾਰਿਆਂ ਦਾ ਅੰਜਲ ਪਾਣੀ ਲਿਖਿਆ ਹੁੰਦਾ, ਸਾਰਿਆਂ ਦੀ ਰੋਟੀ ਲਿਖੀ ਹੁੰਦੀ ਹੈ, ਕੋਈ ਵੀ ਬੰਦਾ ਭੁੱਖਾ ਨਹੀਂ ਮਰਦਾ। ਪਰ ਜਦੋਂ ਬੰਦੇ 'ਚ ਹੰਕਾਰ ਆ ਜਾਂਦਾ, ਮੈਂ ਆ ਜਾਂਦੀ ਹੈ, ਹਉਮੈ ਆ ਜਾਂਦੀ ਹੈ ਨਾ, ਉਦੋਂ ਬੰਦਾ ਪਛਤਾਵੇ ਵੱਲ ਚੱਲ ਜਾਂਦਾ, ਰੱਬ ਫਿਰ ਉਹਦਾ ਗਰੂਰ ਤੋੜਦਾ।
ਵੀਰੇ, ਤੁਸੀਂ ਇੱਥੇ ਆ ਜਾਓ। ਵੀਰੇ ਨੇ ਆਪਣਾ ਗੁੱਸਾ ਛੱਡਤਾ। ਵੀਰੇ ਨੇ ਤਾਂ ਕਹਿ ਵੀ ਦਿੱਤਾ ਕਿ ਬਾਵਾ ਵੀਰਾ ਇੱਥੇ ਆ ਸਕਦਾ ਵਾ।
ਹੋਰ ਬਾਬੇ
ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਨੇ? ਮੰਮੀ ਹੁਣ ਠੀਕ ਨੇ?
ਹਾਂਜੀ, ਸਭ ਵਧੀਆ ਜੀ।
ਕਿਵੇਂ ਚੱਲ ਰਿਹਾ ਤੇਰਾ ਕੰਮ?
ਕੰਮ ਵੀਰੇ ਬਹੁਤ ਵਧੀਆ ਚੱਲ ਰਿਹਾ, ਤੁਸੀਂ ਦੱਸੋ ਕਿਵੇਂ ਚੱਲ ਰਹੀ ਦੁਕਾਨ?
ਮੈਂ ਦੁਕਾਨ ਵੀ ਠੀਕ ਹੈ।
ਵੀਰੇ, ਆ ਜਾਓ, ਅੰਦਰ ਆ ਜਾਓ।
ਨਹੀਂ ਨਹੀਂ ਸਿਮਰਨ, ਹੁਣ ਉਹ ਮੇਰੀ ਜਗ੍ਹਾ ਨਹੀਂ ਹੈ, ਮੇਰੀ ਜਗ੍ਹਾ ਆਹੀ ਠੀਕ ਹੈ।
ਓਏ ਆ ਜਾ, ਕੋਈ ਗੱਲ ਨਹੀਂ।
ਮੈਂ ਤਾਂ ਹਿਸਾਬ ਕਰਨ ਆਇਆ ਸੀਗਾ, ਦਸ ਕੁ ਦਿਨ ਲੱਗੇ ਸੀਗੇ, ਉਹ ਪੈਸੇ ਨਿਕਲਦੇ ਸੀਗੇ, ਉਹ ਲੈਣ ਆਇਆ ਸੀਗਾ।
ਅੱਛਾ, ਕਿੰਨੇ ਦਿਨ ਲੱਗੇ ਸੀ? ਦਸ ਦਿਨ?
ਦਸ ਦਿਨ ਸੀਗੇ ਵੀਰੇ।
ਪੰਦਰਾਂ ਹਜ਼ਾਰ ਸੀ ਨਾ ਤਨਖਾਹ?
ਹਾਂਜੀ।
ਪੰਜ ਹਜ਼ਾਰ ਠੀਕ ਹੈ।
ਠੀਕ ਹੈ ਵੀਰੇ।
ਮੈਂ ਤਾਂ ਉਡੀਕਦਾ ਸੀ, ਜਦੋਂ ਮਰਜ਼ੀ ਆ ਕੇ ਲੈ ਜਾਂਦਾ ਵੀਰੇ, ਤੇਰੇ ਆਪਣੀ ਅਮਾਨਤ ਪਈ ਸੀ। ਹੋਰ ਨੌਕਰੀ ਮਿਲ ਗਈ ਸੀ?
ਹਾਂਜੀ ਵੀਰੇ, ਮਿਲ ਗਈ ਆ, ਬਹੁਤ ਵਧੀਆ ਨੌਕਰੀ ਮਿਲੀ ਆ, ਨਾਲੇ ਸੈਲਰੀ ਵੀ ਪੱਚੀ ਹਜ਼ਾਰ ਆ।
ਕਿੰਨਾ ਦੇਰ ਝੂਠ ਬੋਲੇਗਾ ਯਾਰ?
ਝੂਠ?
ਹਜੇ ਵੀ ਨਹੀਂ ਤੈਨੂੰ ਉਹ ਚੀਜ਼ ਸਮਝ ਆਈ ਕਿ ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਦੀਆਂ ਇਮਾਰਤਾਂ ਸਾਰੀ ਉਮਰ ਟਿਕੀਆਂ ਰਹਿੰਦੀਆਂ ਨੇ। ਮੈਂ ਤੈਨੂੰ ਮੈਂ ਤੈਨੂੰ ਕਦੇ ਇੰਪਲੋਈ ਸਮਝਿਆ ਹੀ ਨਹੀਂ ਸੀਗਾ, ਮੈਂ ਤੈਨੂੰ ਹਮੇਸ਼ਾ ਆਪਣਾ ਛੋਟਾ ਭਰਾ ਸਮਝਿਆ ਸੀ। ਤੇਰੇ ਕਰਕੇ ਬਾਕੀਆਂ ਨਾਲ ਮੈਂ ਲੜ ਪੈਂਦਾ ਸੀ। ਤੈਨੂੰ ਪਤਾ, ਜਿਹੜਾ ਬੰਦਾ ਵਿਸ਼ਵਾਸ ਕਰਦਾ ਹੁੰਦਾ ਨਾ, ਉਸ ਬੰਦੇ ਦੀ ਸਹੁੰ ਵੀ ਨਹੀਂ ਖਾਂਦਾ ਹੁੰਦਾ।
ਕਿਉਂਕਿ ਮੈਨੂੰ ਨਾ ਇਸ ਦੁਕਾਨ ਦੀ ਕਦੇ ਟੈਨਸ਼ਨ ਨਹੀਂ ਹੋਈ। ਪੰਜ ਸਾਲ ਕੀਤਾ ਨਾ ਤੂੰ ਕੰਮ, ਮੈਨੂੰ ਕਦੇ ਇੱਦਾਂ ਨਹੀਂ ਲੱਗਿਆ ਕਿ ਮੈਂ ਨਹੀਂ ਹੋਊਂਗਾ ਤੇ ਕੰਮ ਨਹੀਂ ਚੱਲੂਗਾ।
ਹਾਂਜੀ।
ਸਾਰੀਆਂ ਜ਼ਿੰਮੇਵਾਰੀਆਂ, ਸਾਰੇ ਸਮਾਨ ਦਾ ਸਭ ਤੈਨੂੰ ਪਤਾ ਲੱਗਿਆ। ਮੈਨੂੰ ਵੀ ਅਹਿਸਾਸ ਹੋਇਆ, ਅਸੀਂ ਵੀ ਚਾਰ ਪੰਜ ਦਿਨ ਬਹੁਤ ਔਖੇ ਕੱਢੇ ਆ, ਹਜੇ ਵੀ ਤੇਰੀ ਕਮੀ ਮਹਿਸੂਸ ਹੁੰਦੀ ਆ, ਪਰ ਇਹ ਵਹਿਮ ਨਿਕਲ ਗਿਆ ਤੇਰਾ, ਮੇਰਾ ਵੀ ਨਿਕਲ ਗਿਆ ਕਿ ਕਿਸੇ ਦੇ ਨਾ ਹੋਣ ਨਾਲ ਦੁਨੀਆ ਨਹੀਂ ਰੁਕਦੀ ਹੁੰਦੀ। ਦੇਖ ਲਾ, ਜਿੱਥੇ ਆਪਾਂ ਖੜੇ ਆ ਨਾ, ਪਤਾ ਨਹੀਂ ਕਿੰਨੇ ਕੁ ਇੱਥੇ ਖੜ ਕੇ ਚਲੇ ਗਏ। ਤੀਹ ਕੁ ਸਾਲ ਉਮਰ ਹੋਣੀ,
ਹਾਂਜੀ।
ਦੁਨੀਆ ਪਤਾ ਕਿੰਨੇ ਸੌ ਸਾਲਾਂ ਤੋਂ ਚੱਲਦੀ ਪਈ ਆ, ਪਰ ਬੰਦਾ ਯਾਦ ਉਹਨੂੰ ਰੱਖਦਾ ਹੈ ਜਿਹੜਾ ਇਮਾਨਦਾਰੀ ਤੇ ਚੱਲਿਆ ਜਾਂ ਬੇਈਮਾਨੀ ਤੇ ਚੱਲਿਆ। ਦੋਨਾਂ ਨੂੰ ਯਾਦ ਰੱਖਦਾ ਨਾ, ਪਰ ਪਿਆਰ ਕਿਹਨੂੰ ਕਰਦਾ? ਜਿਹੜਾ ਇਮਾਨਦਾਰੀ ਤੇ ਚੱਲਿਆ। ਬੇਈਮਾਨੀ ਨੂੰ ਤਾਂ ਹੁਣ ਤੱਕ ਲਾਹਨਤਾਂ ਹੀ ਪੈਂਦੀਆਂ ਆਈਆਂ ਨੇ। ਹੁਣ ਰਾਵਣ ਸੀਗਾ, ਰਾਵਣ ਨੇ ਕਿੰਨੀ ਤਪੱਸਿਆ ਕੀਤੀ ਹੈ, ਕਿੰਨੇ ਤਪ ਕੀਤੇ, ਕਿੰਨੀ ਪੂਜਾ ਕੀਤੀ। ਜੇ ਉਹ ਚਾਹੁੰਦਾ ਤੇ ਰੱਬ ਨੂੰ ਆਪਣੇ ਵੱਸ ਕਰ ਸਕਦਾ ਸੀ। ਮਰਿਆ ਕਿੱਥੋਂ? ਹੰਕਾਰ ਤੋਂ ਨਾ।
ਹਾਂਜੀ।
ਸਿਰਫ ਹੰਕਾਰ ਮਾੜਾ ਹੈ, ਸਿਰਫ ਮੈਂ ਮਾੜੀ ਹੈ, ਸਿਰਫ ਹਉਮੈ ਮਾੜੀ ਹੈ। ਤਾਂ ਗੁਰਬਾਣੀ 'ਚ ਵੀ ਲਿਖਿਆ ਨਾ, ਹਉਮੈ ਤਾਂ ਵੀਰੇ ਬੰਦੇ ਨੂੰ ਅੰਦਰੋਂ ਖਤਮ ਕਰ ਦਿੰਦੀ ਹੈ। ਦਿਲ ਤੇ ਹੱਥ ਰੱਖ ਕੇ ਦੱਸ, ਤੈਨੂੰ ਕੰਮ ਨਹੀਂ ਮਿਲਿਆ ਨਾ,
ਨਹੀਂ ਮਿਲਿਆ ਵੀਰੇ।
ਕਿਉਂ ਝੂਠ ਬੋਲਦਾ ਯਾਰ? ਤੂੰ ਤਾਂ ਐਂ ਸਮਝਦਾ ਅਸੀਂ ਤੈਨੂੰ ਜਾਣਦੇ ਹੀ ਨਹੀਂ ਗੇ, ਸਾਰੀ ਖਬਰ ਆ ਤੂੰ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਤੇਰੀ ਸਿਸਟਰ ਦਾ ਵੀ ਫੋਨ ਆਇਆ ਸੀਗਾ। ਕਿੰਨਾ ਚਿਰ ਕਿਤੋਂ ਲੈ ਕੇ ਖਾ ਲਾਂਗੇ ਯਾਰ ਆਪਾਂ? ਜਦ ਤੱਕ ਆਪਣੇ ਹੱਥਾਂ 'ਚ ਜਾਨ ਹੈ ਨਾ, ਮਿਹਨਤ ਕਰਨੀ ਪੈਣੀ ਹੈ ਯਾਰ। ਪੰਜਾਬ ਹੈ, ਇੱਥੇ ਛੇਤੀ ਕੰਮ ਨਹੀਂ ਮਿਲਦੇ। ਮੈਨੂੰ ਪਤਾ ਹੈ ਤੂੰ ਕਰ ਲੈਣਾ ਕੰਮ, ਤੇਰੇ ਕੋਲੇ ਹੁਨਰ ਹੈ, ਤੇਰੇ ਕੋਲੇ ਕਸਟਮਰ ਅਟੈਂਡ ਕਰਨ ਦੀ ਪਾਵਰ ਹੈਗੀ ਹੈ, ਤੂੰ ਕਸਟਮਰ ਅਟਰੈਕਟ ਕਰ ਲੈਣਾ, ਤੇਰੀ ਮਾਰਕੀਟਿੰਗ ਵਧੀਆ ਵਾ, ਪਰ ਇੰਨੀ ਛੇਤੀ ਨਹੀਂ ਕੰਮ ਮਿਲਦੇ ਵੀਰੇ। ਸਾਰਾ ਟੈਲੈਂਟ ਤਾਂ ਯਾਰ ਪੰਜਾਬ 'ਚ ਰੁਲਿਆ ਫਿਰਦਾ। ਪੜ੍ਹਿਆ ਲਿਖਿਆ ਨੂੰ ਨੌਕਰੀਆਂ ਮਿਲਦੀਆਂ ਨਹੀਂ ਮਿਲਦੀਆਂ ਨਾ, ਜਿਹਨੂੰ ਮਿਲੀ ਉਹਨੂੰ ਕਦਰ ਹੈ ਨਹੀਂ।
ਨਹੀਂ।
ਇਸ ਕਰਕੇ ਜ਼ਿੰਦਗੀ 'ਚ ਹਮੇਸ਼ਾ ਯਾਦ ਰੱਖੀ, ਕਦੇ ਵੀ ਬੇਈਮਾਨੀ ਦੀ ਰੋਟੀ ਨਹੀਂ ਖਾਣੀ ਆਪਾਂ। ਚੋਰੀ ਇੱਕ ਰੁਪਏ ਦੀ ਵੀ ਉਨੀ ਕੀ ਹੁੰਦੀ ਆ, ਹਜ਼ਾਰ ਰੁਪਏ ਦੀ ਵੀ ਉਨੀ ਹੁੰਦੀ ਆ, ਲੱਖ ਰੁਪਏ ਦੀ ਵੀ ਉਨੀ ਹੁੰਦੀ ਆ। ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਜੋੜ ਲਈਏ, ਬੇਈਮਾਨੀ ਦੇ ਮਹਿਲ ਜਿੰਨੇ ਮਰਜ਼ੀ ਉੱਚੇ ਪਾ ਲਈਏ, ਉਹ ਢਹਿਣੇ ਹੀ ਹੁੰਦੇ ਆ। ਤੇ ਇਮਾਨਦਾਰੀ ਦੀ ਨਾ ਜੇ ਰੁਪਈਆ ਵੀ ਕਮਾ ਲਈਏ ਨਾ, ਉਹ 'ਚ ਬਹੁਤ ਬਰਕਤ ਹੁੰਦੀ ਆ।
ਗੁਰੂ ਮਹਾਰਾਜ ਨਾ ਬਹੁਤ ਬਖਸ਼ਿਸ਼ਾਂ ਕਰਦੇ ਆ, ਬਹੁਤ ਮਿਹਰਾਂ ਕਰਦੇ ਆ। ਹੁਣ ਤੇਰੇ ਸਾਹਮਣੇ ਆ, ਤੈਨੂੰ ਲੱਗਦਾ ਸੀ ਨਾ ਦੁਕਾਨ ਬੰਦ ਹੋ ਜੂਗੀ ਜਾਂ ਕੰਮ ਨਹੀਂ ਚੱਲੂਗਾ, ਆ ਪੁੱਛ ਲੈ ਕੁੜੀਆਂ ਨੂੰ, ਜਿਵੇਂ ਚੱਲਦਾ ਸੀ ਉਵੇਂ ਚੱਲ ਰਿਹਾ, ਉੱਦਾਂ ਹੀ ਕਸਟਮਰ ਆ ਰਿਹਾ, ਉੱਦਾਂ ਹੀ ਸਾਡਾ ਸਮਾਨ ਵਿਕ ਰਿਹਾ, ਉੱਦਾਂ ਹੀ ਅਸੀਂ ਮਾਰਕੀਟ ਤੋਂ, ਤੂੰ ਨਹੀਂ ਜਾਂਦਾ ਲਾਡੀ ਜਾਣ ਲੱਗ ਗਿਆ ਮਾਰਕੀਟ। ਕੰਮ ਨਹੀਂ ਰੁਕਦੇ ਵੀਰੇ, ਠੀਕ ਹੈ? ਇਸ ਕਰਕੇ ਕਦੇ ਵੀ ਤੈਨੂੰ ਇਹੀ ਸਮਝਾਉਣਾ ਸੀ, ਇਹੀ ਮੈਸੇਜ ਦੇਣਾ ਸੀਗਾ ਕਿ ਹੰਕਾਰ ਨਾ ਕਰੀਏ, ਮੈਂ ਨਾ ਕਰੀਏ। ਜੇ ਮੇਰੀ ਗੱਲ ਸਮਝ ਆਈ ਤਾਂ ਠੀਕ ਆ, ਨਹੀਂ ਤਾਂ ਯਾਰ ਜਿਵੇਂ ਪਹਿਲਾਂ ਨਿਕਲ ਗਈਆਂ ਉਹ ਹੋਰ ਨਿਕਲ ਜਾਣਗੀਆਂ। ਦੇਖ ਤੈਨੂੰ ਇੱਕ ਹੋਰ ਆਫਰ ਹੈ, ਤੂੰ ਸੋਚ ਲਾ, ਸਮਝ ਲਾ, ਠੀਕ ਹੈ? ਤੇਰਾ ਮਨ ਹੋਇਆ ਆ ਜੀ, ਮੇਰੇ ਵੱਲੋਂ ਕੋਈ ਨਾ ਨਹੀਂ। ਗਿਲੇ ਸ਼ਿਕਵੇ ਹੁੰਦੇ ਆ ਮੁੱਦਿਆਂ ਤੇ, ਠੀਕ ਹੈ? ਰਿਸ਼ਤੇਦਾਰੀਆਂ ਕਦੇ ਨਹੀਂ ਬਦਲਦੀਆਂ ਹੁੰਦੀਆਂ। ਜੇ ਤੈਨੂੰ ਛੋਟਾ ਭਰਾ ਮੰਨਿਆ, ਅੱਜ ਵੀ ਤੂੰ ਮੇਰਾ ਛੋਟਾ ਭਰਾ ਹੀ ਆ। ਗਿਲੇ ਸ਼ਿਕਵੇ ਤਾਂ ਚੱਲਦੇ ਰਹਿਣੇ ਸਾਰੀ ਉਮਰ, ਠੀਕ ਹੈ? ਜਦੋਂ ਤੇਰਾ ਦਿਲ ਕਰਿਆ ਆ ਜੀ। ਹੁਣ ਤੈਨੂੰ ਤੇਰਾ ਹਿਸਾਬ ਹੋ ਗਿਆ ਨਾ, ਹੋਰ ਕੋਈ ਗਿਲਾ ਸ਼ਿਕਵਾ ਕੁਝ ਕਹਿਣਾ ਹੋਵੇ ਜਾਂ ਸੁਣਨਾ ਹੋਵੇ?
ਹਾਂਜੀ ਵੀਰੇ, ਮੈਂ ਮੈਨੂੰ ਨਹੀਂ ਪਤਾ ਲੱਗਿਆ, ਮੈਂ ਨਾ ਲਾਲਚ ਕਰਕੇ ਬੇਈਮਾਨੀ ਦੇ ਰਾਹ 'ਤੇ ਚੱਲ ਪਿਆ। ਪਰ ਵੀਰੇ ਮੈਂ ਵੀ ਤੁਹਾਨੂੰ
ਚੱਲ ਕੋਈ ਨਾ, ਮਨ ਹੌਲਾ ਨਾ ਕਰ। ਇਹ ਤੇਰੀਆਂ ਭੈਣਾਂ ਨੇ, ਮੈਂ ਤੇਰਾ ਵੱਡਾ ਭਰਾ, ਲਾਡੀ ਤੇਰਾ ਛੋਟਾ ਭਰਾ, ਠੀਕ ਹੈ? ਆਪਾਂ ਇੱਕ ਪਰਿਵਾਰ ਆ, ਜਦੋਂ ਕਦੇ ਵੀ ਲੋੜ ਹੋਈ ਸਾਨੂੰ ਦੱਸੀ।
ਵੀਰੇ ਦਸ ਦਿਨਾਂ 'ਚ ਇੰਨਾ ਕੁ ਤਾਂ ਅਹਿਸਾਸ ਹੋ ਗਿਆ ਕਿ ਮੇਰੇ ਪੰਜ ਸਾਲ ਇਹ ਦੁਕਾਨ 'ਚ ਲੱਗੇ ਆ ਵੀਰੇ, ਮੇਰੀ ਨਾ ਰੂਹ ਜੁੜੀ ਹੋਈ ਆ। ਮੈਂ ਅੱਜ ਵੀ ਦੁਕਾਨ ਦੇ ਅੰਦਰ ਐਂਟਰ ਹੋਇਆ ਨਾ, ਮੱਥਾ ਟੇਕ ਕੇ ਐਂਟਰ ਹੋਇਆ ਵਾਂ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ। ਸਿਮਰਨ, ਨੇਹਾ,
ਹਾਂਜੀ ਵੀਰੇ।
ਆ ਜਾਓ ਬੇਟਾ, ਬਾਕੀ ਕੰਮ ਬਾਅਦ ਚੋਂ ਕਰ ਲਿਓ, ਠੰਡ ਹੈਗੀ ਹੈ, ਚਾਹ ਪੀ ਲਓ।
ਠੀਕ। ਵੀਰੇ, ਆਹ ਤਾਂ ਬਹੁਤ ਵਧੀਆ ਹੋ ਗਿਆ ਨਾ ਕਿ ਤੁਸੀਂ ਦੁਕਾਨ 'ਤੇ ਆ ਗਏ। ਹੁਣ ਆਪਾਂ ਫਿਰ ਰਲ ਮਿਲ ਕੇ ਕੰਮ ਕਰਿਆ ਕਰਾਂਗੇ ਪਹਿਲਾਂ ਵਾਂਗੂ।
ਬਿਲਕੁਲ।
ਮੈਂ ਵੀ ਤੁਹਾਨੂੰ ਕਹਿਣਾ ਹੀ ਸੀਗਾ ਕਿ ਜਿਹੜੀ ਵੀ ਮੇਰੇ ਤੋਂ ਗਲਤੀ ਹੋਈ, ਮੈਂ ਤੁਹਾਨੂੰ ਬੜਾ ਉੱਚਾ ਨੀਵਾਂ ਬੋਲਿਆ, ਤਾਂ ਮੈਨੂੰ ਮਾਫ ਕਰ ਦਿਓ।
ਨਹੀਂ ਵੀਰੇ, ਉੱਥੇ ਸਾਡੀ ਵੀ ਤਾਂ ਗਲਤੀ ਸੀਗੀ। ਤੁਸੀਂ ਸਾਡੇ ਵੱਡੇ ਭਰਾ ਹੋ, ਸਾਨੂੰ ਕੁਛ ਵੀ ਕਹਿ ਸਕਦੇ ਹੋ।
ਨਹੀਂ ਨਹੀਂ, ਹੁਣ ਨਾ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਪਿਆਰ ਨਾਲ। ਨਾਲੇ ਜੇ ਵੀਰੇ ਨੇ ਮੈਨੂੰ ਕੁਛ ਕਹਿ ਵੀ ਦਿੱਤਾ ਤਾਂ ਮੈਂ ਸੋਚ ਲਿਆ ਹੁਣ ਮੈਂ ਸੁਣ ਲਿਆ ਕਰਨੀ ਗੱਲ, ਕਿਉਂਕਿ ਵੀਰਾ ਸਾਡੇ ਫਾਇਦੇ ਲਈ ਕਹਿੰਦਾ ਵਾ, ਹੈ ਨਾ।
ਹਾਂਜੀ।
ਚਲੋ ਚਾਹ ਪੀ ਲਓ, ਠੰਡੀ ਹੋ ਜਾਣੀ ਆ। ਚਾਹ ਪੀ ਕੇ ਨਾ ਜਿਹੜਾ ਸਮਾਨ ਆਇਆ ਵਾ ਸਾਰਾ ਟਿਕਾ ਦਿਓ, ਕਾਊਂਟਰ ਸਾਰਾ ਕਲੀਅਰ ਕਰ ਦਿਓ ਉੱਥੋਂ, ਹੈ ਨਾ।
ਠੀਕ ਹੈ ਵੀਰੇ।